Y'all an t'enn i sa. ਕਾਲੇ ਬਾਈ ਗਲੋਬਲ ਹਿਊਮਨ ਰਾਈਟਸ ਟੂ ਡਿਸਟ੍ਰਿਕਟ ਇੰਚਾਰਜ ਅੱਜ ਅੱਜ ਦੇਖਿਆ ਇੱਥੇ ਕਲਾਸ਼ ਨਗਰ ਚ ਆਏ ਸੀਗੇ ਇਹ ਬੇੜੇ ਦੇ ਵਿੱਚ ਜਿਹੜਾ ਹੈਗਾ ਬਹੁਤ ਹੀ ਗੱਦੇ ਤਰੀਕੇ ਦੇ ਨਾਲ ਸਮਾਨ ਬੰਨ ਰਿਆ ਸੀਗਾ ਵੇਰ ਵੇਰ ਜਿਹੜਾ ਹੈਗਾ ਸਮਾਨ ਤੁਸੀਂ ਦੇਖਿਆ ਹੀ ਹੁਣੇ ਆਲੂ ਕਿਸ ਤਰ੍ਹਾਂ ਸੜੇ ਪਏ ਆ ਗੋਭੀ ਕਿਸ ਤਰ੍ਹਾਂ ਸੜੀ ਪਈ ਹੈ ਸਾਰਾ ਸਮਾਨ ਨਿਊਡਲ ਮਜ਼ਦੂਰੀਆਂ ਨੇ ਜੋ ਇਹਨਾਂ ਨੇ ਗੰਦੇ ਤਰੀਕੇ ਨਾਲ ਬਣਾਉਂਦੇ ਪੈ ਸੀ ਨਗੇ ਹੋ ਕੇ ਬਣਾ ਰਹੇ ਸੀ ਜਦ ਕਿ ਇਹ ਚੀਜ਼ਾਂ ਖਾਣ ਦੇ ਕਾਬਲ ਨਹੀਂ ਹੈ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਇਦਾਂ ਦੇ ਜਿਹੜੇ ਹੋਰ ਵੀ ਕੋਈ ਵੇੜੇ ਚੱਲਦੇ ਪਏ ਆ ਉਹਨਾਂ ਦੇ ਉੱਤੇ ਕਰੜੀ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਜਿਹੜੀ ਹੈਗੀ ਤਨੂੰਨੀ ਕਾਰਵਾਈ ਵੀ ਕੀਤੀ ਜਾਵੇ ਜੀ ਹਾਂਜੀ ਆ ਵੀ ਹਕੀਕਤ ਹੈ ਤੇ ਜਿਹਨਾਂ ਹਾਲਾਤਾਂ ਵਿੱਚ ਬਣਾ ਰਹੇ ਹੋ ਆਪ ਲੋਕਾਂ ਨੂੰ ਬਿਮਾਰੀ ਵੰਡ ਰਹੇ ਹੋ नहीं सर मकान मालिक को बोला गया था सफाई करो नहीं मा माला मकान ने सफाई करवानी है ये सफाई के बारे में तो जरूर सर मैं कह रहा कहूँ मकान मालिक को बोला गया था कि टोटी वाले पानी बंद -पान करवा दो हमारा ये बोला क्यों बंद करवा देंगे आजकल आजकल कह रहे हैं सर बंद नहीं करवा रहे एक हफ्ते से हो रहा है वो जैसे गोभी इतनी गली हुई है आलू गले हुए हैं वो सभी खिला रहे हो लोगों को बीमारी बांट रहे हो क्या बढ़िया है आलू तो सर बुआ किया हुआ है बहुत सारे इतने गंदे आलू है इसमें ख़राब भी हैं खिला देंगे तो कैसा चलेगा बनाई रंग डाला हुआ है कौन सा रंग डालते हो जितने भी दुकानदार है सब सारा ही डालता ऐसा कोई है कि नहीं डालते हम ही नहीं पहला पहला हम ही इंसान नहीं कि हम ही नहीं डालते वही आपको अच्छा लगता है सारा डाल बीमारी बांट रहे हो आप नहीं सर वो नहीं कह रहा हूँ मैं क्या जो चीज़ यूज हल्का यूज लगता है यूज तो करना पड़ता है आप बड़े बड़े रेस्टोरेंट में चले जाओगे फिर भी आपको कलर यूज हल्का मिलेगा इसमें तो कितना लाल किया हुआ है आप मानता हूँ ऊपर फिर रही गंदगी इतनी है मेरी गलती है कितने साल हो गए कम कर देना कितने कम कर दे सर यहाँ तो अभी आए छः महीने में ਸਾਹੀ ਹਾਂਜੀ ਹਾਂਜੀ ਸਰ ਕਲਾਸ਼ ਨਗਰ ਫਰੀਦਪੁਰ ਪਹੁੰਚੇ ਉਹ ਕਿੰਨਾ ਹਾਲਾਤਾਂ ਦੇ ਵਿੱਚ ਖਾਣਾ ਬਣਾਇਆ ਜਾ ਰਿਹਾ ਸੀ ਯਾਰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਗੰਦੇ ਤਰੀਕੇ ਨਾਲ ਕੁਝ ਉਸੇ ਬਣਾ ਦਿਆ ਜਾਂ ਨਿਊਟਰੀ ਦਾ ਕੋਈ ਬਾਸਕੂਲ ਦਾ ਕੰਮ ਕਰ ਦਿੱਤਾ ਗਿਆ ਤੇ ਸਾਡੀ ਟੀਮ ਨੇ ਅੱਜ ਅਚਾਨਕ ਇੱਥੇ ਦੌਰਾ ਕਰਕੇ ਇਹਨਾਂ ਨੂੰ ਇੱਥੇ ਇਸੇ ਮਾਹੌਲ ਦੇ ਵਿੱਚ ਇਹਨਾਂ ਨੂੰ ਫੜ ਲਿਆ ਗੰਦੂਨ ਕਾਫੀ ਪਾਇਆ ਹੋਇਆ ਸੀ ਤੇ ਬਾਕੀ ਜਿੰਨਾ ਵੀ ਸਮਾਨ ਹੈ ਸਾਰੇ ਡਿਸਟਰਾਇ ਕਰਾ ਦਿੱਤਾ ਹੈ ਸਰ ਕੀ ਕਾਰਵਾਈ ਕੀਤੀ ਹੈ ਉਹਨਾਂ ਨੇ ਇਹਨਾਂ ਸੈਂਪਲ ਲੈ ਲਏ ਤਾਂ ਬਾਕੀ ਸਮਾਨ ਡਿਸਟਰੋਏ ਕਰਕੇ ਅਨਹਾਈ ਜਿੰਗ ਦਾ ਚਲਾਨ ਕੱਟਣਾ ਹੈ ਸਰ ਹੋਰ ਇਦਾਂ ਦੇ ਜਿਹੜੇ ਬਣਾ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੇਖੋ ਇੱਕ ਤਿੰਨ ਪਹਿਲੀ ਗੱਲ ਇਹ ਜਿਦਾ ਵੀ ਰੈਸ਼ ਹੈ ਗियर ਰੈਸ਼ ਦੇ ਵਿੱਚ ਹੀ ਲੋਕ ਕੰਮ ਕਰਦੇ ਆ ਜਾਂ ਤੇ ਕਮਰਸ਼ੀਅਲ ਹੋਣਾ ਫਿਰ ਉਹ ਤੇ ਪਤਾ ਲੱਗਦਾ ਰੈਸ਼ ਦੇ ਵਿੱਚ ਜੇ ਇਨਫੋਰਮੇਸ਼ਨ ਤੁਹਾਨੂੰ ਮਿਲੀ ਆ ਉਸੇ ਇਨਫੋਰਮੇਸ਼ਨ ਬੇਸ ਤੇ ਆਏ ਨਹੀਂ ਤੇ ਲੋਕਾਂ ਨੂੰ ਵੀ ਜੇ ਤੁਹਾਨੂੰ ਪਤਾ ਲੱਗਦਾ ਕੋਈ ਜਿੰਗੰਨਾ ਕੰਮ ਕਰਦਾ ਤਾਂ ਸਾਨੂੰ ਨੋਚੋ ਜੋ ਬਤਵਾਦ ਕੀਤਾ ਜੋ ਵਰਦੀ ਗਾਠ ਠੀਕ ਹਾਂਜੀ ਪ੍ਰਧਾਨ ਜੀ ਤੁਸੀਂ ਇੱਥੇ ਪਹੁੰਚਿਓ ਕਿਹੜੇ ਹਾਲਾਤਾਂ ਦੇ ਵਿੱਚ ਤੇ ਬੰਦ ਰਿਆ ਸੀ ਗਾਹ ਮੋਤੀ ਵਗੈਰਾ ਅੱਜ ਸਾਡੀ ਆਲ ਇੰਡੀਆ ਹੋਮ ਰਿਸਪੌਂਸਰ ਵੱਲੋਂ ਮੇਰੇ ਨਾਲ ਸਾਥੀ ਨੇ ਹੋਮ ਰਿਸਪੌਂਸ ਵੱਲੋਂ ਅੱਜ ਇੱਥੇ ਕਲਾਸ ਨਗਰ ਦੇ ਵਿੱਚ ਕਲਾਸ ਰੋਡ ਤੇ ਤਵੇਾਰ ਦੇ ਵਿੱਚ ਜਿਹੜਾ ਇੱਥੇ ਅੱਜ ਹਾਲਾਤ ਦੇਖੇ ਆ ਜਿਹੜੇ ਸਮੋਸਾ ਰੈਡੀ ਇਹ ਨਿਊਡਲਸ 버ਗਰ ਬਣਾ ਕੇ ਲੋਕਾਂ ਨੂੰ ਗੰਧ ਖਵਾ ਰਹੇ ਨੇ ਦੇਖਿਆ ਮੌਕੇ ਤੇ ਆ ਕੇ ਫੂਡ ਸਪਲਾਈ ਜਿਹੜੇ ਵਿਭਾਗ ਦੇ ਅਧਿਕਾਰੀ ਵੀ ਆਏ ਸੀ ਆਏ ਨੇ ਸਾਡੇ ਨਾਲ ਅੱਜ ਜਿਹੜਾ ਹਾਲਾਤ ਦੇਖੀ ਗਏ ਆ ਆਲੂ ਕਾਣੇ ਗਲੇ ਛੜੇ ਹੋਏ ਆਲੂ ਜਿਹੜੇ ਉਹਨਾਂ ਨੂੰ ਉਬਾਲ ਕੇ ਇਹ ਉਹਨਾਂ ਦੇ 버ਗਰ ਨੂਡਲ ਟਿੱਕੀਆਂ ਬਣਾਉਂਦੇ ਨੇ ਤੇ ਜਿਹੜੇ ਨੂਡਲਾਂ ਦੇ ਹਾਲਾਤ ਸੀ ਦੇਖਣ ਨੂੰ ਜਿੱਥੇ ਬੈੱਡ ਤੇ ਸੌਂਦੇ ਨੇ ਉਹਨਾਂ ਬੈੱਡਾਂ ਦੇ ਉੱਤੇ ਹੀ ਇਹਨਾਂ ਨੇ ਨੂਡਲ ਜਿਹੜੇ ਉਹ ਬਾਲ ਕੇ ਰੱਖੇ ਹੋਏ ਆ ਅਤੇ ਉਹਨਾਂ ਨੂੰ ਕੱਪੜੇ ਲਾ ਕੇ ਸਿਰਫ ਕੱਚੇ ਪਾ ਕੇ ਤਾਂ ਜਿਹੜਾ ਇਹ ਉਹ ਉਹਨਾਂ ਨੂੰ ਇਸਤੇਮਾਲ ਰਲਾ ਰਹੇ ਨੇ ਨੂਡਲਾਂ ਨੂੰ ਤੇ ਜਿਹੜੇ ਆਲੂ ਚਿਪਸ ਬਣਾ ਰਹੇ ਨੇ ਉਹਨਾਂ ਦੇ ਵਿੱਚ ਸੁਧਾ ਰੰਗ ਲਾ ਕੇ ਕੈਮੀਕਲ ਲਾ ਕੇ ਜਿਹੜਾ ਕਿ ਉਹ ਲੋਕਾਂ ਨੂੰ ਗੰਧ ਖਵਾ ਰਹੇ ਆ ਮੈਂ ਇਹ ਨਹੀਂ ਕਹਿੰਦਾ ਕਿ ਪ੍ਰਵਾਸੀ ਲੋਕ ਇੱਥੇ ਕੰਮ ਨਾ ਕਰਨ ਕੰਮ ਕਰੋ ਕੋਈ ਸਫਾਈ ਸਾਫ਼ ਸੁਥਰਾ ਕਰੋ ਤੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਭਰਾ ਨੇ ਕੰਮ ਕਰਦੇ ਨੇ ਤੁਸੀਂ ਜਾ ਕੇ ਦੇਖੋ ਜ ਵੱਡੇ ਵੱਡੇ ਹੋਟਲ ਵੀ ਚਲਾ ਰਹੇ ਆ ਬਿਗ ਬਿਗ ਆਪਣੇ ਰੋਟਲ ਤੇ 버거 ਸਾਰੇ ਫਾਸਟ ਫੂਡ ਦੇ ਕੰਮ ਚਲਾ ਰਹੇ ਆ ਉਥੇ ਜਾ ਕੇ ਚੈੱਕ ਕਰੋ ਸਫਾਈ ਚੈੱਕ ਕਰੋ ਉਹਨਾਂ ਦੀ ਉਹਨਾਂ ਦੇ ਗਲਾ ਸਿਰ ਤੇ ਰਮਾਲ ਜਾਂ ਪੱਗ ਤੇ ਉੱਪਰ ਲਫਾਫਾ ਚੜਿਆ ਹੋਊਗਾ ਪੱਗ ਦੇ ਉੱਪਰ ਵੀ ਜੇ ਹੱਥਾਂ ਤੇ ਪਲਾਸਟਿਕ ਪਏ ਹੋਣਗੇ ਗਲਵਜ਼ ਪਏ ਹੋਣਗੇ ਇਹਨਾਂ ਨੇ ਦੇਖਿਆ ਕਿ ਇਹ ਤਾਂ ਨੰਗੇ ਹੋ ਕੇ ਨਵੜਦ ਵਿਚ ਕੱਛੇ ਪਾ ਕੇ ਉਹ ਤਨ ਲੱਗਦਾ ਕਿ ਕਿਤੇ ਨਾ ਕਿਤੇ ਇਹ ਬਿਮਾਰੀ ਫਲਾ ਰਹੇ ਆ ਬਿਮਾਰੀ ਬਿਮਾਰੀ ਸੁੱਦਾ ਬਿਮਾਰੀ ਆ ਇਹਨਾਂ ਕੈਂਸਰ ਬਣਨਾ ਆ ਦੇਖੋ ਲੋਕ ਖਾ ਰਹੇ ਆ ਗੰਦ ਖਾ ਰਹੇ ਆ ਆਪਾਂ ਦੇਖੋ ਵਾਇਰਲ ਹੋ ਰਹੀਆਂ ਨੇ ਵੀਡੀਓ ਫੇਸਬੁੱਕ ਤੇ YouTube ਤੇ ਆਪਾਂ ਲੋਕ ਦੇਖਦੇ ਆ ਵੀਡੀਓਜ਼ ਲੋਕ ਕਿੱਦਾਂ ਇਹ ਉੱਪਰ ਚੜ ਚੜ ਕੇ ਨਿਊਡਰਾਂ ਨੂੰ ਮਿੱਦੇ ਆ ਮੂਮਸ ਬਣਾਉਂਦੇ ਆ ਕਿੰਨੀਆਂ ਲੋਕਾਂ ਨੂੰ ਬਿਮਾਰੀਆਂ ਭਿਆਨਕ ਲੱਗ ਰਹੀਆਂ ਨੇ ਮੈਂ ਪ੍ਰਜਾਪ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਧਿਅਮ ਰਾਹੀਂ ਕਿ ਇਹਨਾਂ ਜਿਹੜੇ ਲੋਕਾਂ ਦੇ ਸਕੰਜਾ ਜਿਹੜਾ ਨੂੰ ਕੱਸਿਆ ਜਾਵੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਜੋ ਹੋਰ ਵੀ ਨਾਲ ਨੇੜੇ ਦੇੜ ਦੇ ਲੋਕ ਆ ਜਿਹੜੇ ਇਦਾਂ ਦੇ ਕੰਮ ਕਰ ਰਹੇ ਆ ਉਹਨਾਂ ਦੇ ਕਾਰਵਾਈ ਕਰਕੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣ ਤਾਂ ਕਿ ਇਹਨਾਂ ਨੂੰ ਰਸੀਦ ਮਿਲ ਸਕੇ ਜਿਹੜਾ ਕੀ ਸਾਫ਼ ਸੁਥਰਾ ਕੰਮ ਆ ਜਿਹੜਾ ਉਹ ਕਰ ਸਕਣ ਹੋਰ ਵੀ ਲੋਕਾਂ ਨੂੰ ਇਹਨਾਂ ਤੋਂ ਸੇਧ ਮਿਲ ਸਕੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੀਦਾ ਮੈਂ ਆਪਣੇ ਪੰਜਾਬੀ ਭਰਾਵਾ ਤੇ ਹੋਰ ਸਮਾਜ ਦੇ ਵਿੱਚ ਸਮਾਜਿਕ ਬੰਦਿਆਂ ਨੂੰ ਅਪੀਲ ਕਰਦਾ ਲੋਕਾਂ ਨੂੰ ਕਿ ਜਿਹੜੇ ਲੋਕ ਇਹ ਕੰਮ ਕਰ ਰਹੇ ਨੇ ਪਹਿਲਾਂ ਤੁਸੀਂ ਕੰਮ ਦੇਖੋ ਇਹਨਾਂ ਦੇ ਵੀ ਕੋਈ ਸਫਾਈ ਹੈਗੀ ਇਹਨਾਂ ਦੀ ਕਿੱਥੇ ਸਮਾਨ ਬਣਾ ਰਹੇ ਆ ਕੀ ਕਰ ਰਹੇ ਆ ਇਹਨਾਂ ਦੇ ਹੱਥਾਂ 'ਚ ਗਲਵਜ਼ ਪਾਏ ਹੋਏ ਆ ਸਿਰ 'ਤੇ ਕੋਈ ਰਮਾਲ ਬੰਨਿਆ ਹੋਇਆ ਇਹਨਾਂ ਨੇ ਟੋਪੀ ਪਾਈ ਹੋਈ ਆ ਕੋਸ਼ਿਸ਼ ਨਹੀਂ ਕਰਦੇ ਉਦਾਂ ਹੀ ਆਪਾਂ ਲੋਕ ਜਾ ਕੇ ਗੋਲ ਗੱਫੇ ਮਚੂਰੀਆਂ ਨੂਡਲ 버ਗਰ ਆਪਾਂ ਖਾਣੇ ਆ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਕੁਝ ਖਾਣਾ ਪੀਣਾ ਆਪਣੀ ਜੀਭ ਦਾ ਚਸਕਾ ਜਿਹੜਾ ਉਹਨੂੰ ਕੰਟਰੋਲ ਕਰੋ ਇੱਕ ਘਰ ਵਿੱਚ ਵੀ ਚੀਜ਼ਾਂ ਬਣ ਜਾਂਦੀਆਂ ਨੇ ਜੀ ਆਪਾਂ ਘਰ 'ਚ ਬਣਾਣਾ ਬਣਾ ਕੇ ਖਾਈਏ ਤਾਂ ਆਪਣਾ ਜਿਹੜਾ ਬਿਮਾਰੀਆਂ ਦੇ ਲੱਖਾਂ ਹਸਪਤਾਲਾਂ ਵਿੱਚ ਲੱਖਾਂ ਕਰੋੜਾਂ ਲੋਕ ਪਏ ਨੇ ਬਿਮਾਰੀਆਂ ਦੇ ਕਾਰਨ ਝੂਝ ਰਹੇ ਆ ਬਿਮਾਰੀਆਂ ਦੇ ਵਿੱਚ ਆਪਾਂ ਬਿਮਾਰੀਆਂ ਤੋਂ ਤਾਂ ਬਚ ਸਕਦੇ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਆ ਪਰ ਜਿਹੜੀ ਆ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਨਹੀਂ ਬਚ ਸਕਦੇ ਜਿਹੜੀ ਇਹ ਬਣਾ ਰਿਆ ਨੇ ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਲੋਕਾਂ ਤੋਂ ਸਾਵਧਾਨ ਰਹੋ ਸਾਫ਼ ਸੁਥਰਾ ਖਾਣਾ ਖਾਓ ਤੇ ਜਿੱਥੇ ਘਰ ਦਾ ਖਾਓ ਸਵਸਥ ਰਹੋ